ਇਸ ਡਾਕਟਰ ਤੇ ਸਟਾਫ ਨੂੰ ਸ਼ਾਬਾਸ਼ ਵੀ ਦੇਣੀ ਬਣਦੀ ਹੈ ਤੇ ਸਲੂਟ ਵੀ ਕਰਨਾ ਬਣਦਾ ਹੈ। ਆਹ ਦੇਖੋ ਕਮਾਲ।
ਮੈਂ ਸਹੁੰ ਚੁੱਕਦਾ ਹਾਂ ਕਿ ਮੈਂ ਹਸਪਤਾਲ ਵਿੱਚ ਕਿਸੇ ਵੀ ਤਰ੍ਹਾਂ ਦੀ ਰਿਸ਼ਵਤ ਨਹੀਂ ਲਵਾਂਗਾ। ਮੈਂ ਸਹੁੰ ਚੁੱਕਦਾ ਹਾਂ ਕਿ ਮੈਂ ਇੱਥੇ ਇਮਾਨਦਾਰੀ ਨਾਲ ਕੰਮ ਕਰਾਂਗਾ। ਮੈਂ ਸਹੁੰ ਚੁੱਕਦਾ ਹਾਂ ਕਿ ਇੱਥੇ ਕਿਸੇ ਵੀ ਮਰੀਜ਼ ਨੂੰ ਗੁੰਮਰਾਹ ਨਹੀਂ ਕੀਤਾ ਜਾਊਗਾ।
ਇਹ ਡਾਕਟਰ ਦਾ ਨਾਂ ਹਰਮਨ ਜੀਰਾ ਤੇ ਇਹ ਡਾਕਟਰ ਤੇ ਇਸ ਦੇ ਨਾਲ ਦਾ ਸਟਾਫ ਇੱਕ ਸਰਕਾਰੀ ਹਸਪਤਾਲ 'ਚ ਤੈਨਾਤ ਨੇ ਤੇ ਇਹ ਸਹੁੰ ਖਾ ਰਹੇ ਨੇ, ਸਹੁੰ ਖਾ ਰਹੇ ਨੇ ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਸਰਕਾਰੀ ਹੁਕਮਾਂ ਤੋਂ। ਤੇ ਸਹੁੰ ਕਾਹਦੀ ਖਾ ਰਹੇ ਨੇ? ਕਿ ਅਸੀਂ ਬਿਲਕੁਲ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਅਸੀਂ ਕਿਸੇ ਮਰੀਜ਼ ਨੂੰ ਮਿਸਗਾਈਡ ਨਹੀਂ ਕਰਾਂਗੇ, ਅਸੀਂ ਕਿਸੇ ਮਰੀਜ਼ ਨੂੰ ਬਾਹਰੋਂ ਦਵਾਈ ਲਿਆਉਣ ਲਈ ਨਹੀਂ ਲਿਖਾਂਗੇ, ਅਸੀਂ ਸਾਰਾ ਕੁਝ ਸਹੀ ਕਰਾਂਗੇ। ਕਮਾਲ ਹੈ ਸੱਚਮੁੱਚ। ਇਸ ਦੌਰ 'ਚ ਜਦੋਂ ਇਲਾਜ ਦੇ ਨਾਂ ਤੇ ਸਭ ਤੋਂ ਵੱਡੀ ਲੁੱਟ ਮੱਚੀ ਹੋਈ ਹੈ, ਪਹਿਲੀ ਗੱਲ ਤਾਂ ਬਿਮਾਰੀਆਂ ਹੀ ਇਸ ਮੌਜੂਦਾ ਪ੍ਰਬੰਧ ਨੇ ਇੰਨੀਆਂ ਦੇਤੀਆਂ, ਹਰ ਬੰਦਾ ਬਿਮਾਰ ਹੈ ਤੇ ਫਿਰ ਇਲਾਜ ਦੇ ਨਾਂ ਤੇ ਠੱਗ ਹੀ ਠੱਗ ਇੱਥੇ ਬੈਠੇ ਨੇ। ਵਿਰਲੇ ਚੰਗੇ ਨੇ, ਵਿਰਲੇ ਇਮਾਨਦਾਰ ਡਾਕਟਰ ਨੇ, ਬਾਕੀ ਤਾਂ ਵਪਾਰੀ ਬਣੇ ਬੈਠੇ ਨੇ। ਤੇ ਉਦੋਂ ਇਹ ਡਾਕਟਰ ਹਰਮਨ ਜੀਰਾ ਸਾਹਿਬ ਤੇ ਇਹਨਾਂ ਦੇ ਨਾਲ ਦਾ ਡਾਕਟਰੀ ਸਟਾਫ ਜਿਹੜਾ ਹੈ, ਉਹ ਸਹੁੰ ਜਿਹੜੀ ਖਾ ਰਿਹਾ ਹੈ, ਇਹ ਕੋਈ ਛੋਟੀ ਤੇ ਮਾਮੂਲੀ ਗੱਲ ਨਹੀਂ ਹੈਗੀ। ਇਹਨੂੰ ਆਮ ਜਿਹੀ ਗੱਲ ਨਾ ਸਮਝ ਲਿਓ, ਐ ਨਾ ਸਮਝ ਲਿਓ ਇਹ ਕਿੱਡੀ ਕੁ ਗੱਲ ਆ। ਕਈਆਂ ਨੂੰ ਲੱਗ ਸਕਦਾ ਹੈ, ਕਈਆਂ ਨੇ ਤਾਂ ਸਾੜੇ 'ਚ ਸ਼ੇਅਰ ਨਹੀਂ ਕਰਨਾ, ਪਰ ਜਿਹੜਾ ਸੱਚਾ ਸੁੱਚਾ ਇਨਸਾਨ ਹੈ, ਜਿੱਥੇ ਇੰਨਾ ਕੁਝ ਸ਼ੇਅਰ ਕਰਦੇ ਹੋ ਲੋਕਾਂ ਤੱਕ, ਚੰਗੀ ਗੱਲ ਨੂੰ ਸ਼ੇਅਰ ਕਰਿਆਂ ਚੰਗਿਆਈ ਫੈਲਦੀ ਹੈ ਤੇ ਬੁਰਾਈ ਨੂੰ ਸ਼ੇਅਰ ਕਰਿਆਂ ਬੁਰਾਈ ਫੈਲਦੀ ਹੈ। ਸਾਗਰ ਦੀ ਵਹੁਟੀ ਤੇ ਡਾਂਸਰਾਂ ਦੀਆਂ ਵੀਡੀਓ ਸ਼ੇਅਰ ਕਰਨ ਵਾਲਿਓ, ਆਹ ਸ਼ੇਅਰ ਕਰਨ ਵਾਲੀ ਗੱਲ, ਤਾਂ ਕਿ ਹੋਰ ਵੀ ਜਿਹੜੇ ਸਾਡੇ ਵਰਗੇ ਲੋਕ ਨੇ, ਜਿਹੜੇ ਇਸ ਗੰਧਲੇ ਸਮਾਜ ਦੇ ਵਿੱਚ, ਇਸ ਗੰਧਲੇ ਪ੍ਰਬੰਧ ਦੇ ਵਿੱਚ ਗੰਧਲੇ ਹੋ ਚੁੱਕੇ ਨੇ, ਉਹਨਾਂ ਨੂੰ ਮਾੜਾ ਮੋਟਾ ਸੋਚਣ ਦਾ ਮੌਕਾ ਮਿਲੇ। ਕਿਉਂਕਿ ਇਹ ਜਿਹੜਾ ਡਾਕਟਰੀ ਦਾ ਪੇਸ਼ਾ ਹੈ ਨਾ, ਹਰ ਬੰਦਾ ਡਾਕਟਰ ਦੇ ਅੜਿੱਕੇ ਆਉਣਾ ਹੀ ਆਉਣਾ ਹੁੰਦਾ, ਬਿਮਾਰ ਹਰੇਕ ਹੀ ਹੁੰਦਾ। ਤੇ ਜਿਹੜੀ ਇਹ ਜਦੋਂ ਦਾ ਸਿੱਖਿਆ ਦਾ ਤੇ ਸਿਹਤ ਦੇ ਇਲਾਜ ਦਾ ਵਪਾਰੀਕਰਨ ਹੋਇਆ, ਨਿੱਜੀਕਰਨ ਹੋਇਆ ਨਾ, ਉਦੋਂ ਦੇ ਬਹੁਤ ਜ਼ਿਆਦਾ ਗਿਣਤੀ ਜਿਹੜਾ ਇਲਾਜ ਪ੍ਰਬੰਧ ਹੈ, ਉਹ ਵਪਾਰ ਬਣ ਗਿਆ। ਤੇ ਇਸ ਵਪਾਰ ਬਣੇ ਇਲਾਜ ਪ੍ਰਬੰਧ 'ਚ ਮਰੀਜ਼ ਨੂੰ ਗਾਹਕ ਸਮਝਿਆ ਜਾਂਦਾ ਤੇ ਡਾਕਟਰ ਦੁਕਾਨਦਾਰ ਬਣੇ ਬੈਠੇ ਨੇ। ਤੇ ਫਿਰ ਗਾਹਕ ਦੀ ਛਿੱਲ ਜਿਵੇਂ ਲਹਿੰਦੀ ਆ, ਉਵੇਂ ਲਾਹੀ ਜਾਂਦੀ ਆ। ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ, ਸੌਆਂ ਵਾਰ ਸਾਬਤ ਹੋ ਚੁੱਕੀਆਂ, ਅਦਾਲਤਾਂ ਵੱਲੋਂ ਸਜ਼ਾਵਾਂ ਮਿਲ ਚੁੱਕੀਆਂ ਨੇ ਕਿ ਕਿਵੇਂ ਲੁੱਟਿਆ ਜਾਂਦਾ ਹੈ ਮਰੀਜ਼ਾਂ ਨੂੰ। ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਜਿਹੜੇ ਡਾਕਟਰ ਨੇ, ਉਹਨਾਂ ਚੋਂ ਵਿਰਲੇ ਇਹੋ ਜਿਹੇ ਚੰਗਿਆਂ ਨੂੰ ਸਲਾਮ ਹੈ, ਪਰ ਬਾਕੀ ਬਾਕੀ ਕੀ ਕੰਪਨੀਆਂ ਦੇ ਨਾਲ ਅੱਟੀਆਂ ਸੱਟੀਆਂ ਨੇ, ਕੰਪਨੀਆਂ ਦੇ ਨਾਲ ਗਾਂਢੇ ਸਾਂਢੇ ਨੇ, ਤੇ ਉਹਨਾਂ ਕੰਪਨੀਆਂ ਤੋਂ ਫਿਰ ਕਮਿਸ਼ਨ ਲੈ ਕੇ ਤੇ ਉਹਨਾਂ ਕੰਪਨੀਆਂ ਦੀਆਂ ਦਵਾਈਆਂ ਬਾਹਰੋਂ ਲਿਖੀਆਂ ਜਾਂਦੀਆਂ ਨੇ। ਫਿਰ ਦੀਵਾਲੀ ਤੇ ਗਿਫਟ, ਫਿਰ ਲੋਹੜੀ ਤੇ ਗਿਫਟ, ਫਿਰ ਵਿਸਾਖੀ ਤੇ ਗਿਫਟ, ਫਿਰ ਦੁਸਹਿਰੇ ਤੇ ਗਿਫਟ, ਤੇ ਉਹ ਕੰਪਨੀਆਂ ਫਿਰ ਮੋਟੇ-ਮੋਟੇ ਤੇ ਮਹਿੰਗੇ ਗਿਫਟ ਦਿੰਦੀਆਂ, ਕਮਿਸ਼ਨ ਵੱਖਰੇ। ਤੇ ਇਸੇ ਕਰਕੇ ਮਰੀਜ਼ ਜਿਹੜੇ ਨੇ ਉਹ ਠੀਕ ਨਹੀਂ ਹੁੰਦੇ ਤੇ ਡਾਕਟਰ ਸਾਹਿਬ ਦਾ ਘਰ ਭਰਦਾ ਜਾਂਦਾ। ਵੱਡੀ ਗਿਣਤੀ ਲੋਕ ਆਪਦੇ ਜਵਾਕਾਂ ਨੂੰ ਡਾਕਟਰ ਬਣਾਉਣ ਦੀ ਗੱਲ ਕਰਦੇ ਨੇ। ਜਦੋਂ ਪੁੱਛੀਏ ਕਿਉਂ, ਇਸ ਲਈ ਨਹੀਂ ਕਿ ਡਾਕਟਰ ਬਣ ਕੇ ਫਿਰ ਦੁਖੀ ਲੋਕਾਂ ਦਾ ਇਲਾਜ ਕਰਨਾ ਹੈ, ਇਸ ਲਈ ਕਿ ਡਾਕਟਰ ਦੇ ਕਿੱਤੇ 'ਚ ਪੈਸਾ ਬਹੁਤ ਆ, ਕਮਾਈ ਬਹੁਤ ਆ। ਤੇ ਜਦੋਂ ਇਸ ਕਰਕੇ ਕੋਈ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਂਦਾ ਤਾਂ ਅਸਲ ਉਹ ਲੁੱਟ ਲਈ ਬਣਾ ਰਿਹਾ ਹੁੰਦਾ। ਦੇਖੋ, ਜਿਹੜੇ ਪ੍ਰਾਈਵੇਟ ਹਸਪਤਾਲ ਨੇ, ਜਦ ਉਹਨਾਂ ਦੀ ਗੱਲ ਕਰਦੇ ਆ ਤੇ ਕੋਈ ਵਿਰਲੇ ਸਹੀ ਨੂੰ ਛੱਡ ਕੇ ਬਾਕੀਆਂ 'ਚ ਕੀ ਚੱਲ ਰਿਹਾ? ਅੰਨ੍ਹੀ ਲੁੱਟ ਮੱਚੀ ਹੋਈ ਆ। ਉਹਨਾਂ ਨੇ ਕੀ ਕੀਤਾ? ਹਸਪਤਾਲ ਦੇ ਅੰਦਰ ਹੀ ਲੈਬੋਰਟਰੀਆਂ ਨੇ, ਅੰਦਰ ਹੀ ਦਵਾਈ ਵਾਲੀਆਂ ਜਿਹੜੇ ਮੈਡੀਕਲ ਸਟੋਰ ਨੇ, ਜਿੱਥੋਂ ਦਵਾਈ ਖਰੀਦਣੀ ਉਹ ਵੀ ਅੰਦਰ ਹੀ ਨੇ। ਤੇ ਡਾਕਟਰ ਪਹਿਲਾਂ ਜਦੋਂ ਨਿੱਕੀ ਜਿਹੀ ਪ੍ਰੋਬਲਮ ਲੈ ਕੇ ਵੀ ਕੋਈ ਬੰਦਾ ਜਾਂਦਾ ਹੈ ਤਾਂ ਪੜ੍ਹੇ ਲਿਖੇ ਤਜਰਬੇਕਾਰ ਡਾਕਟਰ ਨੂੰ ਇੰਨੀ ਕੁ ਸੂਝ ਹੋਣੀ ਵੀ ਚਾਹੀਦੀ ਹੈ ਤੇ ਹੁੰਦੀ ਵੀ ਹੈ ਕਿ ਉਹ ਲੱਛਣ ਸੁਣ ਕੇ ਬਿਨਾਂ ਟੈਸਟ ਤੋਂ ਵੀ ਇੱਕ ਅੱਧੀ ਵਾਰ ਦਵਾਈ ਛੋਟੀਆਂ ਬਿਮਾਰੀਆਂ ਦੀ ਲਿਖ ਸਕਦਾ ਹੈ। ਪਰ ਜਾਂਦਿਆਂ ਹੀ ਡਾਕਟਰ 7, 8, 10 ਟੈਸਟ ਲਿਖ ਦਿੰਦਾ ਹੈ, ਜਿਹੜੇ ਘੱਟੋ ਘੱਟ 500-700, 1000 ਜਾਂ 1500 ਕੀਮਤ ਦੇ ਹੁੰਦੇ ਨੇ। ਤੇ ਗਰੀਬ ਬੰਦੇ ਜਿਹੜੇ ਨੇ ਉਹ ਵਿਚਾਰੇ ਤਾਂ ਉਹ ਟੈਸਟ ਕਰਾਉਣ ਲੱਗਿਆਂ ਹੀ ਉਹਨਾਂ ਦੀ ਬੁਰੀ ਹਾਲਤ ਹੋ ਜਾਂਦੀ ਹੈ। ਤੇ ਟੈਸਟ ਫਿਰ ਕਿੱਥੋਂ ਹੋਣੇ ਨੇ? ਅੰਦਰ ਹੀ ਲੈਬੋਰਟਰੀ ਹੁੰਦੀ ਹੈ। ਤੇ ਜੇ ਬਾਹਰ ਲੈਬੋਰਟਰੀ ਤੋਂ ਕਿਸੇ ਤੋਂ ਕਰਾਉਂਦਾ ਤਾਂ ਨੇੜੇ ਦੀਆਂ ਸਾਰੀਆਂ ਲੈਬੋਰਟਰੀਆਂ ਵਾਲਿਆਂ ਦੇ ਨਾਲ ਡਾਕਟਰ ਸਾਹਿਬ ਦਾ ਕਮਿਸ਼ਨ ਹੁੰਦਾ, ਤੇ ਅੱਧੇ ਪੈਸੇ ਲੈਬੋਰਟਰੀ ਵਾਲੇ ਦੇ ਤੇ ਅੱਧੇ ਡਾਕਟਰ ਸਾਹਿਬ ਦੇ ਹੁੰਦੇ ਨੇ। ਤੇ ਫਿਰ ਟੈਸਟ ਤੋਂ ਬਾਅਦ ਬਿਮਾਰੀ ਨਿਕਲ ਆਉਂਦੀ ਨਿੱਕੀ ਮੋਟੀ ਕਿਸੇ ਟੈਸਟ 'ਚ, ਉਸ ਤੋਂ ਬਾਅਦ ਫਿਰ ਡਾਕਟਰ ਸਾਹਿਬ ਜਿਹੜੇ ਨੇ ਉਹ ਦਵਾਈਆਂ ਲਿਖਦੇ ਨੇ। ਤੇ ਯਾਦ ਰੱਖਿਓ, ਬਹੁਤ ਸਾਰੇ ਹਸਪਤਾਲਾਂ ਦੇ ਵਿੱਚ ਜਿਹੜੀ ਡਾਕਟਰ ਦਵਾਈ ਲਿਖਦਾ ਹੈ ਪ੍ਰਾਈਵੇਟ ਹਸਪਤਾਲਾਂ 'ਚ, ਉਹ ਉਸ ਦੇ ਅੰਦਰ ਵਾਲੇ ਮੈਡੀਕਲ ਸਟੋਰ ਤੋਂ ਹੀ ਮਿਲਦੀ ਹੈ, ਹੋਰ ਕਿਸੇ ਦੁਕਾਨ ਤੋਂ ਛੇਤੀ ਕਿਤੇ ਉਹ ਦਵਾਈ ਮਿਲਦੀ ਨਹੀਂ। ਕਿਉਂ ਭਲਾ? ਇਹੀ ਤਾਂ ਇਲਾਜ ਮਾਫੀਆ, ਕੰਪਨੀਆਂ ਨਾਲ ਆਂਢੇ ਸਾਂਢੇ ਗਾਂਢੇ ਨੇ, ਤੇ ਐਦਾਂ ਕਰਕੇ ਮਰੀਜ਼ਾਂ ਦੀ ਬਹੁਤ ਲੁੱਟ ਹੁੰਦੀ ਆ। ਇੱਕ ਤਾਂ ਬਿਮਾਰੀਆਂ ਦੇ ਦਰਦ ਨਾਲ ਲੋਕ ਚੀਕ ਰਹੇ ਹੁੰਦੇ ਨੇ, ਉੱਤੋਂ ਫਿਰ ਡਾਕਟਰ ਜਿਹੜੇ ਨੇ ਉਹ ਐਸਾ ਰਗੜਾ ਧਰਦੇ ਨੇ, ਛੱਡ ਹੀ ਗੱਲਾਂ ਦਿਓ। ਹੁਣ ਕਈਆਂ ਡਾਕਟਰਾਂ ਨੂੰ ਪੀੜ ਬਹੁਤ ਹੋਊਗੀ, ਪਰ ਮੈਂ ਸੱਚਿਆਂ ਸੁੱਚਿਆਂ ਦੀ ਤਾਂ ਗੱਲ ਨਹੀਂ ਕੀਤੀ, ਮੈਂ ਤਾਂ ਠੱਗਾਂ ਦੀ ਗੱਲ ਕੀਤੀ ਹੈ। ਵੈਸੇ ਸਾਰੇ ਖੇਤਰਾਂ ਦੇ ਵਿੱਚ ਹੀ ਠੱਗ ਮੌਜੂਦ ਨੇ, ਹਰ ਖੇਤਰ 'ਚ ਹੀ ਹੈਗੇ ਨੇ, ਪਰ ਮੈਡੀਕਲ ਇਹ ਡਾਕਟਰੀ ਖੇਤਰ ਦੇ ਵਿੱਚ ਹਰ ਇੱਕ ਬੰਦੇ ਨਾਲ ਬਹੁਤ ਬੁਰੀ ਹੁੰਦੀ ਹੈ, ਕਿਉਂਕਿ ਇਸ ਖੇਤਰ 'ਚ ਤਾਂ ਪਹਿਲਾਂ ਹੀ ਬੰਦਾ ਬਿਮਾਰੀ ਨਾਲ ਦੁਖੀ ਹੋਇਆ ਹੁੰਦਾ। ਇਸ ਦੌਰ 'ਚ ਡਾਕਟਰ ਹਰਮਨ ਜੀਰਾ ਹੋਰਾਂ ਨੇ ਜਿਹੜਾ ਇਹ ਕੰਮ ਕੀਤਾ ਹੈ, ਇਹ ਸੱਚੀ ਸਲਾਮ ਕਰਨਯੋਗ ਹੈ, ਇਹ ਸੱਚੀ ਸਲੂਟ ਕਰਨਯੋਗ ਹੈ। ਡਾਕਟਰ ਹਰਮਨ ਜੀਰਾ ਦੀਆਂ ਪਹਿਲਾਂ ਵੀ ਕਈ ਸੋਸ਼ਲ ਮੀਡੀਆ ਤੇ ਵੀਡੀਓ ਵੇਖੀਆਂ ਨੇ ਜਿਨ੍ਹਾਂ 'ਚ ਬੜੀ ਦਲੇਰੀ ਦੇ ਨਾਲ ਡਾਕਟਰ ਹਰਮਨ ਜੀਰਾ ਜਿਹੜਾ ਉਹ ਪੋਲਾਂ ਖੋਲ੍ਹਦੇ ਨੇ। ਡਾਕਟਰ ਹਰਮਨ ਜੀਰਾ ਜਿਹੜੇ ਹਸਪਤਾਲ ਜਾਂਦੇ ਨੇ, ਉੱਥੇ ਆਪਣੇ ਸਟਾਫ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਉੱਥੇ ਲਿਖ ਕੇ ਲਾਉਂਦੇ ਨੇ ਕਿ ਇੱਥੇ ਕੋਈ ਵੀ ਬਾਹਰੋਂ ਦੀ ਦੁਕਾਨ ਤੋਂ ਲਿਆਉਣ ਵਾਲੀ ਦਵਾਈ ਨਹੀਂ ਲਿਖੀ ਜਾਂਦੀ। ਇਹੀ ਤਾਂ ਕਮਾਲ ਹੈ। ਹੁਣ ਪੰਜਾਬ ਦੇ ਵਿੱਚ ਨਵੀਂ ਸਰਕਾਰ ਨੇ ਇਲਾਜ ਕ੍ਰਾਂਤੀ ਦੀ ਗੱਲ ਕੀਤੀ, ਆਖਿਆ ਕਿ ਇੱਥੇ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਤੇ ਮੁਹੱਲਾ ਕਲੀਨਿਕ ਖੋਲ੍ਹ ਤਾਂ ਰਹੇ ਨੇ, ਪਰ ਜਿਹੜੇ ਪਹਿਲਾਂ ਵਾਲੇ ਹਸਪਤਾਲ ਨੇ ਉਹਨਾਂ ਦਾ ਹਾਲ ਕੀ ਹੈ? ਹਸਪਤਾਲ ਹੀ ਜਿੱਥੇ ਬਿਮਾਰ ਨੇ, ਉੱਥੇ ਮਰੀਜ਼ਾਂ ਨੇ ਕੀ ਠੀਕ ਹੋਣਾ? ਮੈਡੀਕਲ ਕਾਲਜ ਫਰੀਦਕੋਟ ਚਲੇ ਜਾਓ ਜਾਂ ਜਿਹੜੇ ਵੱਡੇ ਮੈਡੀਕਲ ਕਾਲਜ ਨੇ ਸਰਕਾਰੀ, ਉੱਥੇ ਚਲੇ ਜਾਓ। ਪਹਿਲੀ ਗੱਲ ਤਾਂ ਉਹ ਸਰਕਾਰੀ ਰਹਿ ਨਹੀਂ ਗਏ, ਅੱਧੇ ਤੋਂ ਵੱਧ ਉਹਨਾਂ 'ਚ ਸਿਸਟਮ ਪ੍ਰਾਈਵੇਟ ਕਰ ਦਿੱਤਾ ਗਿਆ। ਔਰ ਦੂਜੀ ਗੱਲ, ਜਿੰਨਾ ਕੁ ਕੁਛ ਉੱਥੇ ਹੈਗਾ, ਅੱਧੇ ਟੈਸਟ ਉੱਥੇ ਹੁੰਦੇ ਨਹੀਂ। ਮੈਡੀਕਲ ਕਾਲਜ ਫਰੀਦਕੋਟ ਮੈਨੂੰ ਪਿਛਲੇ ਦਿਨੀਂ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਮੈਨੂੰ ਹਾਰਟ ਦੀ ਥੋੜ੍ਹੀ ਦਿੱਕਤ ਹੋਈ। ਜਿਹੜੇ ਪਹਿਲੇ ਹੀ ਦੋ ਮੁੱਢਲੇ ਖੂਨ ਦੇ ਬਲੱਡ ਟੈਸਟ ਜਿਹੜੇ ਹਾਰਟ ਤੋਂ ਡਾਕਟਰ ਕਰਾਉਂਦੇ ਨੇ, ਉਹ ਵੀ ਅੰਦਰ ਨਹੀਂ ਸੀ ਹੋ ਰਹੇ। ਕਹਿੰਦੇ ਜੀ ਬਾਹਰੋਂ ਕਰਾਉਣਾ ਪਏਗਾ ਤੇ ਬਾਹਰੋਂ ਫਲਾਣੀ ਲੈਬੋਰਟਰੀ ਤੋਂ ਕਰਾ ਰਹੇ ਹੋ ਜੀ। ਤਾਂ ਕਿਉਂ ਨਹੀਂ ਜੀ ਅੰਦਰ ਹੁੰਦਾ? ਆਖੇ ਜੀ ਕਿੱਟਾਂ ਨਹੀਂ ਹੈਗੀਆਂ। ਜਦੋਂ ਪਤਾ ਕੀਤਾ ਤੇ ਕਿੱਟਾਂ ਉੱਥੇ ਕਈ ਮਹੀਨਿਆਂ ਤੋਂ ਹੈ ਨਹੀਂ ਸੀ। ਇਸੇ ਤਰ੍ਹਾਂ ਕਿੰਨੇ ਉਹ ਆਮ ਜਿਹੇ ਟੈਸਟ ਜਿਹੜੇ ਲਗਭਗ ਹਰੇਕ ਬਿਮਾਰੀ 'ਚ ਡਾਕਟਰ ਕਰਾ ਲੈਂਦੇ ਨੇ, ਉਹਨਾਂ ਦੀਆਂ ਮੈਡੀਕਲ ਕਾਲਜ ਫਰੀਦਕੋਟ ਵਰਗੇ ਵੱਡੇ ਹਸਪਤਾਲਾਂ 'ਚ ਵੀ ਕਿੱਟਾਂ ਹੈ ਨਹੀਂ ਗੀਆਂ। ਜੇ ਬਾਹਰਲੇ ਛੋਟੇ-ਛੋਟੇ ਲੈਬੋਰਟਰੀਆਂ ਕੋਲ ਜਿਹੜੀਆਂ ਕਿੱਟਾਂ ਹੈਗੀਆਂ ਨੇ, ਉਹ ਅੰਦਰ ਐਡੇ ਵੱਡੇ ਹਸਪਤਾਲ ਕੋਲ ਹੈ ਨਹੀਂ ਗੀਆਂ, ਤੇ ਮਾਮਲਾ ਗੜਬੜ ਹੈ, ਦਾਲ 'ਚ ਕਾਲਾ ਹੈ ਜਾਂ ਫਿਰ ਸਾਰੀ ਦਾਲ ਹੀ ਕਾਲੀ ਹੈ। ਤੇ ਇਹ ਕਾਲੀ ਦਾਲ ਉਦੋਂ ਤੱਕ ਕਾਲੀ ਹੋਈ ਜਾਣੀ ਹੈ ਜਦੋਂ ਤੱਕ ਆਪਾਂ ਅੱਖਾਂ ਨਾ ਖੋਲ੍ਹੀਆਂ, ਜਦੋਂ ਤੱਕ ਕਬੂਤਰ ਵਾਂਗ ਆਪਾਂ ਅੱਖਾਂ ਮੀਟੀ ਰੱਖੀਆਂ, ਉਦੋਂ ਤੱਕ ਕੁਝ ਨਹੀਂ ਹੋਣਾ। ਜਿਵੇਂ ਬਿੱਲੀ ਨੂੰ ਆਉਂਦੀ ਵੇਖ ਕੇ ਜੇ ਕਬੂਤਰ ਅੱਖਾਂ ਮੀਟ ਲਵੇ ਕਿ ਆਪਾਂ ਬਿੱਲੀ ਵੇਖਦੇ ਹੀ ਨਹੀਂ, ਤਾਂ ਕਬੂਤਰ ਦੇ ਅੱਖਾਂ ਮੀਟ ਲੈਣ ਨਾਲ ਬਿੱਲੀ ਦੇ ਆਉਣ ਦਾ ਖਤਰਾ ਖਤਮ ਨਹੀਂ ਹੁੰਦਾ। ਬਿੱਲੀ ਆ ਰਹੀ, ਉਹਨੇ ਖਾਣਾ ਹੀ ਖਾਣਾ। ਤਾਂ ਇਸੇ ਤਰ੍ਹਾਂ ਮੈਂ ਉੱਥੇ ਉਹ ਜੋ ਹਾਲ ਵੇਖਿਆ, ਉੱਥੇ ਜਿਹੜੇ ਹਸਪਤਾਲ ਨੇ ਉਹਨਾਂ 'ਚ ਐਕਸਰੇ ਮਸ਼ੀਨਾਂ ਇੰਨੀਆਂ ਪੁਰਾਣੀਆਂ ਲੱਗੀਆਂ ਨੇ ਸਰਕਾਰੀ ਜਿੱਥੇ ਹੈਗੇ ਨੇ ਕਿ ਉਹਨਾਂ ਨਾਲ ਇੰਨਾ ਰੇਡੀਏਸ਼ਨ ਕ੍ਰੀਏਟ ਹੁੰਦਾ ਜਿਹੜਾ ਮਨੁੱਖ ਦੇ ਸਰੀਰ ਤੇ ਬਹੁਤ ਬੁਰਾ ਪ੍ਰਭਾਵ ਪਾਉਂਦਾ। ਹੁਣ ਨਵੀਆਂ ਤਕਨੀਕਾਂ ਆ ਗਈਆਂ, ਨਵੀਆਂ ਤਕਨੀਕਾਂ ਦੇ ਨਾਲ ਇੰਨੀਆਂ ਕਮਾਲ ਦੀਆਂ ਐਕਸਰੇਜ਼ ਮਸ਼ੀਨ ਆਈਆਂ ਨੇ ਜਿਹੜੀਆਂ ਮਨੁੱਖ ਦੇ ਸਰੀਰ ਤੇ ਬੁਰਾ ਪ੍ਰਭਾਵ ਬਹੁਤ ਘੱਟ ਪਾਉਂਦੀਆਂ ਨੇ, ਪਰ ਉਹ ਸਰਕਾਰੀ ਹਸਪਤਾਲਾਂ 'ਚ ਕਿਤੇ ਲਾਈਆਂ ਹੀ ਨਹੀਂ ਅਜੇ ਤੱਕ ਗਈਆਂ, ਹੈਗੀਆਂ ਹੀ ਨਹੀਂ। ਉਹ ਪੁਰਾਣੀਆਂ ਆਦਮ ਵੇਲੇ ਦੀਆਂ ਲਾਈ ਬੈਠੇ ਨੇ ਜਿਹੜੀਆਂ ਬੰਦਾ ਥੱਲੇ ਪਾ ਕੇ ਕਰਦੇ ਨੇ, ਤੇ ਪ੍ਰਾਈਵੇਟ ਹਸਪਤਾਲਾਂ ਵਾਲਿਆਂ ਨੇ ਉਹ ਨਵੀਂ ਟੈਕਨੀਕ ਖਰੀਦੀ ਹੋਈ ਆ। ਪਰ ਪ੍ਰਾਈਵੇਟ ਵਾਲਿਆਂ ਦਾ ਮੁੱਖ ਮਕਸਦ ਇਲਾਜ ਕਰਨਾ ਨਹੀਂ, ਮੁਨਾਫਾ ਕਮਾਉਣਾ ਹੁੰਦਾ। ਇਸੇ ਕਰਕੇ ਵਪਾਰੀਕਰਨ ਆ ਨਾ ਉਹ ਇਲਾਜ ਦਾ। ਅਗਲੀ ਗੱਲ, ਦੇਖੋ, ਜਿੰਨੇ ਬਲਾਕ ਪੱਧਰਾਂ ਦੇ, ਮਤਲਬ ਤਹਿਸੀਲ ਪੱਧਰਾਂ ਦੇ ਹਸਪਤਾਲ ਹੈ ਸਰਕਾਰੀ, ਉੱਥੇ ਤੁਸੀਂ ਜਾਓ, ਇੱਕ ਤਹਿਸੀਲ ਪੱਧਰੇ ਸਰਕਾਰੀ ਹਸਪਤਾਲ ਨੂੰ ਕੋਈ 150-200 ਪਿੰਡ ਲੱਗਦਾ, ਲੱਖਾਂ ਮਰੀਜ਼ ਲੱਗਦੇ ਨੇ। ਉੱਥੇ ਨਾ ਅਲਟਰਾਸਾਊਂਡ ਮਸ਼ੀਨ ਹੈ, ਨਾ ਐਕਸ-ਰੇ ਮਸ਼ੀਨ ਨੇ, MRI, CT scan ਇਹ ਤਾਂ ਹੋਣੇ ਹੀ ਕੀ ਨੇ। ਹੁਣ ਜੇ ਲੱਖਾਂ ਮਰੀਜ਼ਾਂ ਪਿੱਛੇ ਸਰਕਾਰ ਇੱਕ ਅਲਟਰਾਸਾਊਂਡ ਮਸ਼ੀਨ, ਇੱਕ CT scan ਜਾਂ ਇੱਕ MRI ਨਹੀਂ ਦੇ ਸਕਦੀ, ਤਾਂ ਫਿਰ ਇਲਾਜ ਦੀਆਂ ਫੂਟਾਂ ਕਾਹਦੀਆਂ ਮਾਰਦੇ ਨੇ? ਐਵੇਂ ਇਲਾਜ ਕ੍ਰਾਂਤੀ, ਇਲਾਜ ਕ੍ਰਾਂਤੀ। ਜੇ ਲੱਖ ਬੰਦੇ ਪਿੱਛੇ ਵੀ ਤੁਸੀਂ ਇੱਕ MRI ਨਹੀਂ ਦੇ ਸਕਦੇ, ਤੇ ਕਾਹਦਾ ਇਲਾਜ ਆ ਤੁਹਾਡਾ? ਛੱਕੂ ਦਾ ਇਲਾਜ ਦੇ ਰਹੇ ਹੋ ਤੁਸੀਂ। ਵਿਦੇਸ਼ਾਂ ਦੇ ਵਿੱਚ 10,000 ਬੰਦੇ ਪਿੱਛੇ ਉਹ ਸਾਰੀਆਂ ਮਸ਼ੀਨਾਂ ਉਪਲਬਧ ਨੇ ਤੇ ਇੱਥੇ ਲੱਖ ਬੰਦੇ ਪਿੱਛੇ ਵੀ ਹੈ ਨਹੀਂ ਗੀਆਂ, ਤੇ ਉਂਝ ਇਹ ਇਲਾਜਾਂ ਦੀਆਂ ਕ੍ਰਾਂਤੀਆਂ ਦੀਆਂ ਗੱਲਾਂ ਕਰੀ ਜਾਂਦੇ ਨੇ। ਸੋ ਡਾਕਟਰ ਹਰਮਨ ਜੀਰਾ ਹੋਰਾਂ ਨੇ ਜਿਹੜਾ ਇਹ ਕੰਮ ਕੀਤਾ, ਸੱਚਮੁੱਚ ਉਹ ਸਲਾਹੁਣਯੋਗ ਆ, ਸਲੂਟ ਕਰਨਯੋਗ ਆ। ਡਾਕਟਰ ਹਰਮਨ ਜੀਰਾ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਜਿੰਨੇ ਵੀ ਇਹੋ ਜਿਹੇ ਹੋਰ ਵੀ ਖੇਤਰਾਂ 'ਚ ਲੋਕ ਨੇ, ਉਹਨਾਂ ਨੂੰ ਸਲਾਹੁਣਾ ਚਾਹੀਦਾ, ਕਿਉਂਕਿ ਚੰਗੇ ਕੰਮ ਦੀ ਸ਼ਲਾਘਾ ਜਿਹੜੀ ਆ ਉਹ ਚੰਗਿਆਈ ਉਤਪੰਨ ਕਰਦੀ ਆ ਤੇ ਮਾੜੇ ਕੰਮ ਦੀ ਸ਼ਲਾਘਾ ਜਿਹੜੀ ਆ ਉਹ ਬੁਰਾਈ ਉਤਪੰਨ ਕਰਦੀ ਆ। ਸੋ ਤੁਹਾਡਾ ਬਹੁਤ ਸ਼ੁਕਰੀਆ, ਮਿਹਰਬਾਨੀ।